ਵੀਰੋ, ਕਈ ਵਾਰੀ ਕਿਸੇ ਨੂੰ ਉਠਾਉਣ ਲਈ ਆਪਣਾ ਗਲ ਲਵਾਉਣਾ ਪੈਂਦਾ। ਆ ਇੱਥੇ ਵੇਖੀਦਾ ਬੋਲਦੇ ਆ ਬੰਦਿਆਂ ਨੂੰ, ਲੋਕਾਂ ਨੂੰ ਅਵੇਅਰ ਕਰਨ ਲਈ ਫੱਟ ਖਾਣੇ ਪੈਂਦੇ ਸਰੀਰਾਂ ਤੇ, 60-60 ਫੱਟ, 5-500 ਟਾਂਕਾ ਲੱਗਿਆ ਹੁੰਦਾ, ਸਿਰ ਪਾਟੇ ਹੁੰਦੇ ਆ।
ਹਾਂਜੀ ਦੋਸਤੋ, ਇਹ ਢੱਡਰੀ ਸਾਧ ਦਾ ਬਿਆਨ ਹੈਗਾ ਆ, ਸਪਸ਼ਟ ਆ, ਨੇਕੀ ਦੇ ਬਾਰੇ ਆ। ਦਸੰਬਰ 2020 ਦੇ ਵਿੱਚ ਨੇਕੀ ਦੀ ਛਿੱਤਰ ਪਰੇਡ ਹੋਈ ਸੀ ਨਿਊਜ਼ੀਲੈਂਡ, ਤੇ ਢੱਡਰੀ ਸਾਧ ਕਹਿ ਰਿਹਾ ਇੱਥੇ ਵੀ ਨੇਕੀ ਦੀ ਛਿੱਤਰ ਪਰੇਡ ਇਸ ਕਰਕੇ ਹੋਈ ਆ ਵੀ ਲੋਕਾਂ ਨੂੰ ਉਠਾ ਰਿਹਾ ਸੀਗਾ ਇਹ, ਲੋਕਾਂ ਨੂੰ ਅਵੇਅਰ ਕਰ ਰਿਹਾ ਸੀਗਾ ਇਹ। ਪਰ ਜਿਹੜੀ ਰਿਐਲਿਟੀ ਆ ਜਿਹਦੇ ਕਰਕੇ ਇਹਦੀ ਛਿੱਤਰ ਪਰੇਡ ਹੋਈ ਆ, ਉਹ ਮੈਂ ਤੁਹਾਨੂੰ ਨੇਕੀ ਦਾ ਬਿਆਨ ਸੁਣਾ ਰਿਹਾ ਹਾਂ।
ਕੋਈ ਦਿੱਲੀ ਦੁੱਲੀ ਨਹੀਂ ਜਿੱਤੀ ਕਿਸੇ ਨੇ, ਇੰਨੀ ਔਕਾਤ ਨਹੀਂ ਰਹੀ ਸਾਡੀ, ਕਦੇ ਵੀ ਇੰਨੀ ਔਕਾਤ ਨਹੀਂ ਰਹੀ। ਸੱਚ ਨੂੰ ਐਕਸੈਪਟ ਕਰ ਲਿਓ, ਕਦੇ ਵੀ ਗੁਰੂ ਸਾਹਿਬ ਦੀ ਇੰਨੀ ਔਕਾਤ ਨਹੀਂ ਰਹੀ ਕਿ ਏਦਾਂ ਦਿੱਲੀ ਨੂੰ ਜਾ ਕੇ ਮਾਰ ਕੇ ਲੈ ਆਉਣ।
ਹਾਂਜੀ, ਗੁਰੂ ਦੀ ਔਕਾਤ ਨਹੀਂ ਰਹੀ ਵੀ ਦਿੱਲੀ ਨੂੰ ਜਾ ਕੇ ਮਾਰ ਕੇ ਲੈ ਆਉਣ। ਨੇਕੀ ਤੇ ਢੱਡਰੀ, ਖਾਸ ਕਰਕੇ ਢੱਡਰੀ ਦੇ ਚੇਲੇ ਉਹ ਤਿੰਨੋਂ ਹੀ, ਇਸ ਕਰਕੇ ਛਿੱਤਰ ਪਰੇਡ ਹੋਈ ਹੈ ਤੇਰੀ। ਇਹ ਲੋਕਾਂ ਨੂੰ ਅਵੇਅਰ ਨਹੀਂ ਕਰ ਰਿਹਾ ਹੈ, ਇਹ ਜ਼ਹਿਰ ਘੋਲ ਰਿਹਾ ਗੁਰੂ ਸਾਹਿਬਾਨ ਦੇ ਖਿਲਾਫ, ਉਹਨਾਂ ਦੇ ਕਿਰਦਾਰ ਦੇ ਉੱਤੇ, ਠੀਕ ਹੈ, ਇਹੋ ਜਿਹੀ ਮਹਾਨ ਸ਼ਖਸੀਅਤ ਦੇ ਉੱਤੇ ਟੀਕਾ ਟਿੱਪਣੀ ਕਰ ਰਿਹਾ ਹੈ, ਕਟਾਕਸ਼ ਕਰ ਰਿਹਾ ਹੈ, ਚੈਲੰਜ ਕਰ ਰਿਹਾ ਉਹਨਾਂ ਦੀ ਔਕਾਤ ਨੂੰ, ਇਸ ਕਰਕੇ ਛਿੱਤਰ ਵੱਜੇ ਨੇ। ਬਚਾਅ ਰਹਿ ਗਿਆ ਹਲੇ ਤੇਰਾ ਨੇਕੀ, ਜਿੰਨਾ ਤੂੰ ਵੱਡਾ ਗੁਨਾਹ ਕੀਤਾ ਉਹ ਹਿਸਾਬ ਨਾਲ ਤੇਰੇ ਕੁਝ ਵੀ ਨਹੀਂ ਵੱਜਿਆ ਹੈਗਾ। ਫੇਰ ਬੋਲ ਕੇ ਦਿਖਾ, ਤੈਨੂੰ ਫੇਰ ਦਈਏ ਨਜ਼ਾਰਾ।